ਹੇ ਗਰੀਬ ਨਿਵਾਜ ਸਤਿਗੁਰੂ, ਮੇਰੇ ਗੁਨਾਹਾਂ ਨੂੰ ਵਿਚਾਰਨ ਦਾ ਵੇਲਾ ਨਹੀਂ ਜੇ, ਕਿਰਪਾ ਕਰਕੇ ਮੇਰੀ ਰੱਖਿਆ ਕਰੋ, ਇਹ ਮੇਰੀ ਰੱਖਿਆ ਕਰਨ ਦਾ ਸਮਾਂ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਵਨ ਗੁਰਬਾਣੀ ਵਿੱਚ ਇੱਕ ਬਚਨ ਕਹਿੰਦੇ ਨੇ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਅਵਰ ਨਾ ਸੂਝੈ ਦੂਜੀ ਠਾਹਰ, ਹਾਰ ਪਰਿਓ ਤਉ ਦਵਾਰੀ। ਇਹ ਹੈ ਭਾਈ ਮਰਦਾਨਾ ਜੀ ਦੇ ਅੰਦਰ ਦੀ ਅਰਦਾਸ। ਸਤਿਗੁਰੂ ਤੇਰੇ ਤੋਂ ਬਿਨਾ ਕੋਈ ਸਹਾਰਾ ਨਹੀਂ, ਤੇ ਕਿਰਪਾ ਕਰਕੇ ਮੈਨੂੰ ਰੱਖ ਲਓ। ਲੇਖਾ ਛੋੜ ਅਲੇਖੈ ਛੁਟੈ। ਜੇ ਤੂੰ ਮੇਰਾ ਲੇਖਾ ਜੋਖਾ ਵੇਖਣ ਲੱਗ ਜਾਏਗਾ, ਮੇਰੇ ਗੁਨਾਹ ਵੇਖੇਗਾ, ਧੰਨ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਹਮਰੀ ਗਣਤ ਨਾ ਗਣੀਆਂ ਕਾਈ। ਇਸ ਦਾ ਅਰਥ ਹੈ ਸਾਡੇ ਜਿਹੜੇ ਗੁਨਾਹ ਨੇ ਨਾ, ਜਿੰਨੇ ਅਸੀਂ ਔਗਣ ਕਰਦੇ ਹਾਂ, ਉਹਨਾਂ ਦੀ ਗਿਣਤੀ ਕਦੇ ਵੀ ਨਹੀਂ ਕੀਤੀ ਜਾ ਸਕਦੀ। ਲੇਖੈ ਕਤੈ ਨਾ ਛੁੱਟੀਐ, ਖਿਨ ਖਿਨ ਭੂਲਣ ਹਾਰ। ਕਹਿੰਦੇ ਲੇਖਾ ਕਰਨ ਲੱਗੇ ਨਾ ਪਰਮਾਤਮਾ ਸਾਡੇ ਗੁਨਾਹਾਂ ਦਾ ਲੇਖਾ ਜੋਖਾ ਕਰੇ ਤੇ ਫਿਰ ਸਾਡਾ ਛੁਟਕਾਰਾ ਨਹੀਂ ਹੋ ਸਕਦਾ, ਕਿਉਂਕਿ ਓਨੇ ਅਸੀਂ ਸਵਾਸ ਨਹੀਂ ਲੈਂਦੇ ਜਿੰਨੀਆਂ ਅਸੀਂ ਭੁੱਲਾਂ ਕਰਦੇ ਹਾਂ। ਖਿਨ ਖਿਨ ਭੁੱਲਣ ਹਾਰ, ਸਤਿਗੁਰੂ ਕਹਿੰਦੇ ਇੱਕ ਖਿਨ ਖਿਨ ਅਸੀਂ ਭੁੱਲਾਂ ਕਰਦੇ ਹਾਂ, ਤੇ ਜੇ ਲੇਖੇ ਕਰੇ ਪਰਮਾਤਮਾ ਤੇ ਫਿਰ ਤੇ ਮਾਫ ਕਰਿਓ ਅਸੀਂ ਭੁੱਖੇ ਹੀ ਮਰ ਜਾਈਏ ਜਿੰਨੇ ਸਾਡੇ ਔਗਣ ਨੇ। ਲੇਖੈ ਕਤੈ ਨਾ ਛੁੱਟੀਐ, ਖਿਨ ਖਿਨ ਭੁੱਲਣ ਹਾਰ। ਅਰਦਾਸ ਕੀ ਹੈ? ਬਖਸ਼ਣ ਹਾਰ ਬਖਸ਼ ਲੈਹੋ, ਨਾਨਕ ਪਾਰ ਉਤਾਰ। ਭਾਈ ਮਰਦਾਨਾ ਜੀ ਦੀ ਅਰਦਾਸ ਸੀ, ਹੇ ਸਤਿਗੁਰੂ ਜੀ ਲੇਖਾ ਛੋੜ, ਮੇਰੇ ਗੁਨਾਹ ਨਾ ਵੇਖ, ਮੇਰਾ ਲੇਖਾ ਜੋਖਾ ਛੱਡ ਦਿਓ। ਅਲੇਖੈ ਛੁੱਟ ਹੈ, ਮੈਂ ਤਾਂ ਛੁੱਟ ਸਕਦਾ ਜੇ ਤੂੰ ਮੇਰਾ ਲੇਖੇ ਜੋਖੇ ਵਾਲਾ ਕਾਗਜ਼ ਪਾੜ ਦੇ, ਬਿਨਾਂ ਲੇਖੇ ਜੋਖੇ ਤੋਂ ਛੁੱਟ ਸਕਦਾ ਮੈਂ। ਸਤਿਗੁਰੂ ਕਿਰਪਾ ਕਰੋ, ਮੇਰਾ ਮੇਰੀ ਰੱਖਿਆ ਕਰੋ। ਲੇਖਾ ਛੋੜ ਅਲੇਖੈ ਛੁੱਟ ਹੈ, ਹਮ ਨਿਰਗੁਣ ਲਿਹੋ ਉਬਾਰੀ। ਸਤ ਬਖਸ਼ਿੰਦ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ। ਨਾਨਕ ਦਾਸ ਸੰਤ ਪਾਸ਼ੈ ਪਰਿਓ, ਰਾਖ ਲਿਓ ਇਹ ਬਾਰੀ। ਸਤਿਗੁਰੂ ਮੈਂ ਤੇਰਾ ਸੇਵਕ, ਤੇਰੀ ਸ਼ਰਨ ਵਿੱਚ ਕਿਰਪਾ ਕਰਕੇ ਮੇਰੀ ਰੱਖਿਆ ਕਰ। ਭਾਈ ਮਰਦਾਨਾ ਜੀ ਨੇ ਇਸ ਤਰ੍ਹਾਂ ਅਰਦਾਸ ਕੀਤੀ ਹੈ।